ਸਰਸਾ ਨਦੀ ਤੇ ਪਹੁੰਚ ਗਏ ਐ। ਆਸਾ ਦੀ ਵਾਰ ਚੱਲਦੀ ਪਈ ਹੈ ਤੇ ਨਾਲ ਕਿਰਪਾਨਾਂ ਚੱਲਦੀਆਂ ਪਈਆਂ। ਇਤਿਹਾਸ ਲਿਖਦਾ ਕਿ ਉੱਥੇ 1100 ਸਿੱਖ ਸ਼ਹੀਦ ਹੋਇਆ। ਤੇ ਆਪਾਂ ਮੰਨਾਂਗੇ ਵੀ 1100 ਸਿੱਖ ਗੁਰੂ ਨੇ ਆਸਾ ਦੀ ਵਾਰ ਦੀ ਭੇਟ ਚਾੜ੍ਹਤਾ। ਕਿੰਨਾ ਕੀਮਤੀ ਹੋਏਗਾ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲੇ ਨੂੰ ਸੰਭਾਲਦਿਆਂ 1100 ਸਿੰਘ ਸ਼ਹੀਦ ਹੋ ਗਿਆ। ਆਪ ਜੀ ਨੇ ਸਰਵਣ ਕੀਤਾ, ਬਾਬਾ ਅਜੀਤ ਸਿੰਘ ਜੀ ਘੇਰੇ 'ਚ ਆ ਗਏ, ਬਾਬਾ ਬਚਿੱਤਰ ਸਿੰਘ ਜੀ ਘੇਰੇ 'ਚ ਆ ਗਏ, ਬਾਬਾ ਉਦੇ ਸਿੰਘ ਜੀ ਘੇਰੇ 'ਚ ਆ ਗਏ। ਆਸਾ ਦੀ ਵਾਰ ਦਾ ਭੋਗ ਪਿਆ, ਸਤਿਗੁਰਾਂ ਘੇਰੇ ਵਿੱਚ ਵੇਖਿਆ ਸਿੰਘਾਂ ਨੂੰ। ਬਾਬਾ ਜੀਵਨ ਸਿੰਘ, ਬਾਬਾ ਧਰਮ ਸਿੰਘ, ਬਾਬਾ ਦਇਆ ਸਿੰਘ ਜੀ ਨੂੰ ਹੁਕਮ ਕੀਤਾ ਕਿ ਇਹਨਾਂ ਨੂੰ ਘੇਰੇ ਚੋਂ ਕੱਢ ਕੇ ਲਿਆਓ। ਸਾਧ ਸੰਗਤ ਜੀ, ਬਾਬਾ ਜੀਵਨ ਸਿੰਘ ਜੀ ਆਪ ਦੇ ਮੂੰਹ ਨਾਲ ਘੋੜੇ ਦੀਆਂ ਵਾਗਾਂ ਫੜੀਆਂ ਤੇ ਘੋੜੇ ਤੇ ਚੜ੍ਹ ਕੇ ਦੋ ਕਿਰਪਾਨਾਂ ਘੁਮਾਈਆਂ ਤੇ ਦੁਸ਼ਮਣ ਦਲ ਤੇ ਤੂਫਾਨ ਬਣ ਕੇ ਟੁੱਟ ਪਏ। ਪਹਿਲੇ ਬਾਬਾ ਅਜੀਤ ਸਿੰਘ ਜੀ ਨੂੰ ਦੁਸ਼ਮਣ ਦੇ ਘੇਰੇ ਚੋਂ ਬਾਹਰ ਕੱਢਿਆ। ਬਾਬਾ ਅਜੀਤ ਸਿੰਘ ਜੀ ਵੀ ਨਾਲ ਤੁਰੇ। ਫਿਰ ਬਾਬਾ ਬਚਿੱਤਰ ਸਿੰਘ ਜੀ ਨੂੰ ਘੇਰੇ ਚੋਂ ਕੱਢਿਆ, ਪਰ ਬਾਬਾ ਬਚਿੱਤਰ ਸਿੰਘ ਜੀ ਦੀ ਧੌਣ ਤੇ ਇੱਕ ਬੜਾ ਸਖਤ ਵਾਰ ਹੋ ਗਿਆ, ਬੜੇ ਗੰਭੀਰ ਜ਼ਖਮੀ ਹੋ ਗਏ। ਫਿਰ ਬਾਬਾ ਉਦੇ ਸਿੰਘ ਜੀ ਨੂੰ ਘੇਰੇ ਚੋਂ ਕੱਢਣ ਲੱਗੇ, ਪਰ ਜਦੋਂ ਨੂੰ ਉੱਥੇ ਪਹੁੰਚੇ ਤੇ ਬਾਬਾ ਉਦੇ ਸਿੰਘ ਜੀ ਸ਼ਹੀਦ ਹੋ ਗਏ। ਹੋਰ ਵੀ ਨਾਮੀ ਕਨਾਮੀ ਜਰਨੈਲ ਜਿਹੜੇ ਸੀ, ਜਿਨ੍ਹਾਂ ਦੇ ਵਿੱਚ ਬਾਬਾ ਵੀਰ ਸਿੰਘ ਜੀ ਦੇ ਪਿਤਾ ਬਾਬਾ ਮੇਵਾ ਸਿੰਘ ਜੀ ਵੀ ਸ਼ਹੀਦ ਹੋਏ।